ਲਗਾਤਾਰ ਪੂਰੇ ਭਾਰਤ ਦੀ ਗੱਲ ਕਰੀਏ ਤੇ ਭਾਰਤ ਅੰਦਰੋਂ ਨੌਜਵਾਨ ਜਿਹੜੇ ਨੇ ਆਪਣੇ ਭਵਿੱਖ ਨੂੰ ਚਮਕਾਉਣ ਲਈ ਵਿਦੇਸ਼ਾਂ 'ਚ ਜਾ ਰਹੇ ਨੇ। ਜਿਸ ਤਰੀਕੇ ਨਾਲ ਕੈਨੇਡਾ ਦੀ ਗੱਲ ਕਰੀਏ ਤੇ ਕੈਨੇਡਾ 'ਚ ਵੱਡੇ ਪੱਧਰ ਤੇ ਪੰਜਾਬ ਅਤੇ ਭਾਰਤ ਦੇ ਜਿਹੜੇ ਨੌਜਵਾਨ ਨੇ ਉਹ ਆਪਣੀ ਸਟੱਡੀ ਕਰਨ ਲਈ ਜਾ ਰਹੇ ਨੇ, ਨਾਲ ਨਾਲ ਕਿਤੇ ਨਾ ਕਿਤੇ ਆਪਣੀ ਉੱਥੇ ਸੈਟਿੰਗ ਕਰਦੇ ਨਜ਼ਰ ਆਉਂਦੇ ਨੇ। ਪਰ ਸਰਕਾਰਾਂ ਵੱਲੋਂ ਲਗਾਤਾਰ ਆਪਣੇ ਜਿਹੜੇ ਵਤੀਰੇ ਨੇ ਚੇਂਜ ਕੀਤੇ ਜਾਂਦੇ ਨੇ। ਜਿਸ ਤਰੀਕੇ ਨਾਲ ਹੁਣ ਦੀ ਗੱਲ ਕਰੀਏ ਤੇ ਹੁਣ ਜਿਹੜਾ ਟਰੂਡੋ ਦੀ ਸਰਕਾਰ ਨੇ ਜਿਹੜਾ ਆਪਣਾ ਵਤੀਰਾ ਚੇਂਜ ਕਰ ਦਿੱਤਾ ਤੇ ਪੰਜਾਬ ਤੋਂ ਭਾਰਤ ਤੋਂ ਜਾ ਰਹੇ ਜਿਹੜੇ ਨੌਜਵਾਨ ਆ ਉਹਨਾਂ ਉੱਤੇ ਸਖਤੀਆਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਨੇ। ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਕੈਨੇਡਾ ਦੇ ਵਿੱਚ 70,000 ਸਟੂਡੈਂਟ ਵੱਲੋਂ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ। ਉਸ ਤਰੀਕੇ ਨਾਲ ਗੱਲ ਕਰ ਲਈ ਸਾਡੇ ਨਾਲ ਇੱਥੇ ਸੰਦੀਪ ਜੀ ਮੌਜੂਦ ਨੇ, ਆਪਾਂ ਸੰਦੀਪ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਸਾਰੀ। ਹਾਂਜੀ ਸੰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਵੀ ਸਟੂਡੈਂਟ ਵੱਡੇ ਪੱਧਰ ਤੇ ਜਿਹੜਾ ਆਪਣਾ ਭਵਿੱਖ ਨੂੰ ਚਮਕਾਉਣ ਲਈ ਕਿਤੇ ਨਾ ਕਿਤੇ ਵਿਦੇਸ਼ਾਂ 'ਚ ਜਾ ਰਹੇ ਨੇ, ਸਟੱਡੀ ਕਰ ਰਹੇ ਨੇ, ਪਰ ਸਰਕਾਰਾਂ ਦੇ ਰਵੱਈਏ ਜਿਹੜੇ ਚੇਂਜ ਹੁੰਦੇ ਨੇ। ਜਿਸ ਤਰੀਕੇ ਨਾਲ ਅੱਜ ਦੀ ਗੱਲ ਕਰੀਏ ਤੇ 70,000 ਦਾ ਸਟੂਡੈਂਟ ਆ ਉਹ ਕਿਤੇ ਨਾ ਕਿਤੇ ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਇਆ।
ਦੇਖੋ ਜੀ, ਰੀਸੈਂਟ ਜੋ ਅਪਡੇਟ ਆਈ ਆ ਟਰੂਡੋ ਗਵਰਨਮੈਂਟ ਵੱਲੋਂ ਕਿ ਜੋ ਸਟੂਡੈਂਟ ਨੇ ਜੋ ਸਟੱਡੀ ਤੋਂ ਬਾਅਦ ਆਪਣਾ ਜੋ ਵਰਕ ਪਰਮਿਟ ਹੁੰਦਾ ਸੀ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸੀ, ਉਸ ਨੂੰ ਐਕਸਟੈਂਡ ਨਹੀਂ ਕਰ ਸਕਣਗੇ ਹੁਣ, ਜਿਹਦੇ ਕਰਕੇ ਇਹ ਆ ਕਿ 70,000 ਜੋ ਸਟੂਡੈਂਟ ਹੈ ਜਿਹੜਾ ਉਹਨਾਂ ਨੂੰ ਡਿਪੋਰਟ ਹੋਣ ਦਾ ਡਰ ਹੈ। ਡਿਪੋਰਟ ਉਹਨਾਂ ਨੂੰ ਆਬਵੀਅਸਲੀ ਹੈ ਕਿ ਸਟੱਡੀ ਕੰਪਲੀਟ ਹੋ ਗਈ ਹੈ ਤਾਂ ਉਹਨਾਂ ਨੂੰ ਵਾਪਸ ਆਉਣਾ ਪਏਗਾ। ਇਸੇ ਕਰਕੇ ਜਿਹੜਾ ਉਹ ਸਾਰਾ ਪ੍ਰੋਟੈਸਟ ਹੋ ਰਿਹਾ ਵਾ।
ਪਰ ਸੰਦੀਪ ਜੀ, ਜਿਸ ਤਰੀਕੇ ਨਾਲ ਡਿਪੋਰਟ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਤਰੀਕੇ ਲੱਖਾਂ ਰੁਪਏ ਲਾ ਕੇ ਬੱਚੇ ਜਿਹੜੇ ਜਾ ਰਹੇ ਨੇ, ਤਕਰੀਬਨ ਹਰ ਬੱਚੇ ਦੀ ਐਵਰੇਜ ਹੁੰਦੀ ਵੀ 15 ਤੋਂ 20 ਲੱਖ ਦਾ ਖਰਚਾ ਜਿਹੜਾ ਆ ਜਾਂਦਾ ਕੈਨੇਡਾ ਜਾਣ ਤੇ, ਜੀਐਸਟੀ ਭਰਨੀ ਪੈਂਦੀ ਹੈ, ਸਾਰੀਆਂ ਫੀਸਾਂ ਭਰਨੀਆਂ ਪੈਂਦੀਆਂ ਨੇ ਤੇ ਫਿਰ ਬੱਚਾ ਪਹੁੰਚਦਾ ਆ। ਪਰ ਇਹ ਡਿਪੋਰਟ ਹੋਣ ਦਾ ਕਾਰਨ ਕਿਉਂ? ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਕਿ ਇਹਨਾਂ ਨੂੰ ਅਗਾਂਹ ਤੋਂ ਮੁੜ ਕੇ ਵਰਕ ਪਰਮਿਟ ਨਹੀਂ ਮਿਲੇਗਾ, ਫਿਰ ਕੀ ਬੱਚਿਆਂ ਨੂੰ ਵਾਪਸ ਆਉਣਾ ਪਏਗਾ?
ਬਿਲਕੁਲ ਜੀ, ਬੱਚਿਆਂ ਨੂੰ ਉੱਥੋਂ ਵਾਪਸ ਆਉਣਾ ਪਏਗਾ, ਕੰਟਰੀ ਛੱਡਣੀ ਪਏਗੀ, ਕਿਉਂਕਿ ਜਦੋਂ ਵਰਕ ਪਰਮਿਟ ਹੀ ਐਕਸਟੈਂਡ ਨਹੀਂ ਹੋਏਗਾ ਉਹਨਾਂ ਦਾ ਤਾਂ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਬਚੇਗੀ। ਹਾਂ, ਆਪਸ਼ਨ ਉਹਨਾਂ ਕੋਲ ਇਹ ਰਹਿ ਜਾਏਗੀ ਜਾਂ ਤਾਂ ਫਿਰ ਸਟੱਡੀ ਪਰਮਿਟ ਆਪਣਾ ਨੈਕਸਟ ਉਹ ਐਕਸਟੈਂਡ ਕਰਵਾ ਸਕਦੇ ਆ, ਜਿਹਦੇ ਲਈ ਉਹਨਾਂ ਨੂੰ ਫਿਰ ਤੋਂ ਸਟੱਡੀ ਲੈਣੀ ਪਏਗੀ ਕਿਸੇ ਹੋਰ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ। ਅਦਰਵਾਈਜ਼ ਉਹੀ ਇੱਕ ਆਪਸ਼ਨ ਬਚੇਗੀ ਕਿ ਉਹਨਾਂ ਨੂੰ ਵਾਪਸ ਹੀ ਆਉਣਾ ਪਏਗਾ।
ਪਰ ਜਿੱਥੇ ਵੇਖਿਆ ਜਾਂਦਾ ਕਿ ਨੌਜਵਾਨ ਵੱਡੇ ਪੱਧਰ ਤੇ ਸਟੱਡੀ ਕਰਨ ਦੀ ਗੱਲ ਕਰਦੇ ਨੇ, ਤੁਸੀਂ ਜਿੱਦਾਂ ਗੱਲ ਕਰੇ ਵੀ ਸਟੱਡੀ ਵੀ ਆਪਣਾ ਲੈ ਸਕਦੇ ਨੇ, ਪਰ ਬੱਚਿਆਂ ਦਾ ਕਿਤੇ ਨਾ ਕਿਤੇ ਸੁਪਨਾ ਹੁੰਦਾ ਕਿ ਜਿੱਦਾਂ ਅਸੀਂ ਵਿਦੇਸ਼ 'ਚ ਚੱਲੇ ਆ, ਲੱਖਾਂ ਰੁਪਏ ਲਾ ਕੇ ਚੱਲੇ ਆ ਤੇ ਉੱਥੇ ਸਾਡੀ ਆਉਣ ਵਾਲੇ ਸਮੇਂ 'ਚ ਸਟੱਡੀ ਹੋ ਜੇ, ਫਿਰ ਸਾਨੂੰ ਵਰਕ ਪਰਮਿਟ ਮਿਲ ਜੇ ਤਾਂ ਫਿਰ ਪੀਆਰ ਮਿਲ ਜੇ। ਫਿਰ ਕੀ ਹੁਣ ਪੀਆਰ ਲੈਣ ਦੇ ਵਿੱਚ ਮੁਸ਼ਕਲ ਆਊਗੀ ਬੱਚਿਆਂ ਨੂੰ? ਜਿਸ ਤਰੀਕੇ ਨਾਲ ਵਰਕ ਪਰਮਿਟ ਵੀ ਕਹਿ ਰਹੇ ਵਰਕ ਪਰਮਿਟ ਨਹੀਂ ਮਿਲਣਾ, ਫਿਰ ਪੀਆਰ ਵੀ ਨਹੀਂ ਮਿਲੇਗਾ ਬੱਚਿਆਂ ਨੂੰ?
ਪੀਆਰ ਦਾ ਆਲਰੇਡੀ ਉਹਨਾਂ ਨੇ ਜਿਹੜਾ ਹੈਗਾ ਵਾ ਕੋਟਾ ਹੈਗਾ ਉਹ ਘਟਾ ਦਿੱਤਾ ਵਾ। ਆਲਰੇਡੀ ਉਹਨਾਂ ਨੇ ਅਪਡੇਟ ਹੈ ਕਿ 25%, 25% ਦਾ ਕੋਟਾ ਉਹਨਾਂ ਆਲਰੇਡੀ ਘਟਾ ਦਿੱਤਾ ਵਾ ਪਿਛਲੇ ਸਾਲ ਨਾਲੋਂ ਅਗਰ ਅਸੀਂ ਦੇਖੀਏ ਤਾਂ। ਅਗਰ ਅਸੀਂ ਵਰਕ ਵੀਜ਼ਾ ਦੀ ਗੱਲ ਕਰੀਏ ਤਾਂ ਵਰਕ ਵੀਜ਼ਾ ਦਾ ਵੀ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੀਆਂ ਲੋ ਵੇਜ ਵਰਕਰਸ ਨੇ, ਫੋਰਨ ਵਰਕਰਸ ਨੇ, ਉਹਨਾਂ ਤੇ ਵੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ। ਬੇਸਿਕਲੀ ਕਹਿ ਸਕਦੇ ਹਾਂ ਕਿ ਜਿਹੜੇ ਪਹਿਲਾਂ ਜਾਂਦੇ ਸੀ ਕੋਈ ਕੈਟੇਗਰੀ, ਫਾਰਮਿੰਗ ਕੈਟੇਗਰੀ ਦੇ ਵਿੱਚ ਜਾਂ ਉਹ ਕੈਟੇਗਰੀ ਜਿਹਦੇ ਵਿੱਚ ਵੇਜਸ ਘੱਟ ਨੇ, ਤਨਖਾਹ ਘੱਟ ਆ, ਉਹ ਵਾਲਾ ਵਰਕ ਵੀਜ਼ਾ ਵੀ ਹੁਣ ਨਹੀਂ ਲੱਗੇਗਾ।
ਪਰ ਸੰਦੀਪ ਜੀ, ਜਿਸ ਤਰੀਕੇ ਨਾਲ ਐਜੂਕੇਸ਼ਨ ਪਰਮਿਟ ਦੀ ਗੱਲ ਕੀਤੀ ਉਹਨਾਂ ਨੇ ਕਿ ਐਜੂਕੇਸ਼ਨ ਪਰਮਿਟ ਨਹੀਂ ਬੱਚਿਆਂ ਨੂੰ ਦੇਵਾਂਗੇ, ਫਿਰ ਬੱਚਿਆਂ ਦਾ ਭਵਿੱਖ ਕੀ ਹੋਏਗਾ ਆਉਣ ਵਾਲੇ ਸਮੇਂ ਦਾ? ਕਿਉਂਕਿ ਜ਼ਿਆਦਾਤਰ ਇਹ ਵੀ ਹੁੰਦਾ ਨਾ ਕਿ ਐਜੂਕੇਸ਼ਨ ਤੇ ਹੀ ਪਰਮਿਟ ਨਹੀਂ ਮਿਲਣਾ, ਕਿ ਜਿਹੜੇ ਹੋਰ ਪਰਮਿਟ ਵੀ ਜਿਸ ਤਰੀਕੇ ਲੋਕੀ ਜਾਂਦੇ ਨੇ ਪਰਮਿਟ ਤੇ ਹੀ ਜਾਂਦੇ ਨੇ ਡਾਇਰੈਕਟ, ਉਹਨਾਂ ਲਈ ਵੀ ਖਾਸ ਹੁੰਦਾ ਹੈ।
ਐਜੂਕੇਸ਼ਨ ਪਰਮਿਟ ਦੇਖੋ, ਉਹਨਾਂ ਆਲਰੇਡੀ ਉਹਨਾਂ ਕਹਿ ਦਿੱਤਾ ਵਾ ਹੋਇਆ ਕਿ ਉਹਨਾਂ ਨੂੰ ਐਕਸਟੈਂਡ ਨਹੀਂ ਕਰਨਗੇ। ਇਹ ਬੇਸਿਕਲੀ ਅਗਰ ਕਿਹਾ ਜਾਵੇ ਤੇ ਇਹ ਕਹਿਣ ਦੇ ਵਿੱਚ ਵੀ ਕੋਈ ਝੂਠ ਨਹੀਂ ਹੋਏਗਾ ਕਿ ਇਹ ਇੱਕ ਪੋਲੀਟੀਕਲ ਸਟੰਟ ਆ, ਗਵਰਨਮੈਂਟ ਦਾ ਪੋਲੀਟੀਕਲ ਸਟੰਟ ਹੈ, ਕਿਉਂਕਿ ਆਉਣ ਵਾਲੇ ਸਾਲ ਦੇ ਵਿੱਚ, ਨੈਕਸਟ ਈਅਰ ਦੇ ਵਿੱਚ ਇਲੈਕਸ਼ਨ ਹੈ, ਜਿਹਦੇ ਕਰਕੇ ਸਾਰਾ ਸਟੰਟ ਕੀਤਾ ਜਾ ਰਿਹਾ ਉੱਥੋਂ ਲੋਕਾਂ ਨੂੰ ਖੁਸ਼ ਕਰਨ ਲਈ ਕਿ ਦੇਖੋ ਜੀ, ਆਪਾਂ ਇਮੀਗ੍ਰੈਂਟਸ ਨਹੀਂ ਬੁਲਾ ਰਹੇ। ਉਹ ਇਮੀਗ੍ਰੈਂਟਸ ਦੇ ਵਿੱਚ ਚਾਹੇ ਤੁਸੀਂ ਸਟੂਡੈਂਟ ਲਾ ਲਓ, ਚਾਹੇ ਵਰਕਰਸ ਲਾ ਲਓ, ਜਾਂ ਉਹ PR ਲੈ ਕੇ ਜੋ ਮੂਵ ਹੋ ਰਿਹਾ, ਜਸਟ ਇੱਕ ਉਹਨਾਂ ਨੂੰ ਰੋਕਣ ਦੇ ਲਈ ਇੱਕ ਤੇ ਸਿਟੀਜ਼ਨਸ ਨੂੰ ਆਪਣੇ ਨੂੰ ਖੁਸ਼ ਕਰਨ ਲਈ ਇਹ ਇੱਕ ਪੋਲੀਟੀਕਲ ਸਟੰਟ ਆ।
ਪਰ ਜਿਸ ਤਰੀਕੇ ਨਾਲ ਸੰਦੀਪ ਜੀ ਵੇਖਿਆ ਜਾਂਦਾ ਕਿ ਤਕਰੀਬਨ ਕਾਫੀ ਵੀਡੀਓ ਵੀ ਆਉਂਦੀਆਂ ਨੇ ਕਿ ਜਿਹੜੇ ਪੰਜਾਬ ਤੋਂ ਨੌਜਵਾਨ, ਭਾਰਤ ਤੋਂ ਨੌਜਵਾਨ ਜਾਂਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਕੰਮ ਦੀ ਮੁਸ਼ਕਲ ਆ ਰਹੀ ਹੈ, ਕਿਤੇ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਬੱਚਿਆਂ ਨੂੰ ਸੜਕਾਂ ਉੱਤੇ ਜਿਹੜਾ ਖੜ ਕੇ ਜਿਹੜਾ ਕੰਮ ਲੱਭਣਾ ਪੈਂਦਾ।
ਉਹ ਰੋਜ਼ਗਾਰ ਇਸੇ ਕਰਕੇ ਭਾਈ ਦਿੱਕਤ ਆ ਰਹੀ ਹੈ ਨਾ ਕਿ ਦੇਖੋ, ਸਟੂਡੈਂਟ ਚੱਲ ਹੀ ਬਹੁਤ ਗਿਆ ਵਾ। ਵਰਕਰ ਦੀ ਗੱਲ ਕਰੀਏ ਤਾਂ ਵਰਕ ਵੀਜ਼ਾ ਤੇ ਵੀ ਕਾਫੀ ਚੱਲ ਗਿਆ, ਜਿਹਦੇ ਕਰਕੇ ਦਿੱਕਤ ਆ ਰਹੀ ਹੈ। ਇਸੇ ਕਰਕੇ ਜੋ ਅਨਇੰਪਲੋਇਮੈਂਟ ਰੇਟ ਆ, ਉਸ ਨੂੰ ਘਟਾਉਣ ਦੇ ਵਾਸਤੇ ਹੀ ਇਹ ਉਹਨਾਂ ਦਾ ਫੈਸਲਾ ਜਿਹੜਾ ਲਿਆ ਗਿਆ।
ਪਰ ਫਿਰ ਕੀ ਭਵਿੱਖ ਕੀ ਵੇਖਦੇ ਹੋ? ਬੱਚੇ ਤਾਂ ਵੱਡੇ ਪੱਧਰ ਤੇ ਜਾ ਰਹੇ ਆ, ਵੱਡੇ ਬੱਚਿਆਂ ਦਾ ਸੁਪਨਾ ਹੀ ਹੁਣ ਇਹੋ ਆ ਕਿ ਬੱਚਾ ਪਲੱਸ 2 ਕਰਦਾ ਤੇ ਉਹੀ ਸੁਪਨਾ ਹੁੰਦਾ ਕਿ ਮੈਂ ਵਿਦੇਸ਼ ਚਲ ਜਾਂ, ਜਾ ਕੇ ਵਿਦੇਸ਼ 'ਚ ਪੜ੍ਹਾਈ ਕਰਕੇ ਚੰਗਾ ਡਾਕਟਰ ਬਣ ਜਾਂ, ਜ਼ਿਆਦਾਤਰ ਇਹੀ ਹੁੰਦਾ ਤੇ ਜਾਂ ਕੋਈ ਚੰਗੀ ਇੰਜੀਨੀਅਰਿੰਗ ਦੇ ਵਿੱਚ ਚੰਗੇ ਕੋਰਸ ਕਰਕੇ ਮੈਂ ਕੋਈ ਵਧੀਆ ਅਫਸਰ ਬਣ ਕੇ ਵਾਪਸ ਆਵਾਂ।
ਦੇਖੋ, ਭਵਿੱਖ ਅਜੇ ਵੀ ਵਧੀਆ ਵਾ, ਪਰ ਜਿਹਨੇ ਪੜ੍ਹਨਾ ਵਾ ਉਹਦੇ ਵਾਸਤੇ ਤਾਂ ਠੀਕ ਆ। ਜਿਹਨੇ ਪੜ੍ਹਨਾ ਵਾ, ਜਿੱਦਾਂ ਤੁਸੀਂ ਕਿਹਾ ਕਿ ਜਿੱਦਾਂ ਕਿਸੇ ਦਾ ਸੁਪਨਾ ਵਾ ਇੰਜੀਨੀਅਰਿੰਗ ਜਾਂ ਡਾਕਟਰ ਬਣਨ ਦਾ, ਉਹ ਅਜੇ ਵੀ ਭਵਿੱਖ ਉਹਨਾਂ ਵਾਸਤੇ ਵਧੀਆ ਵਾ। ਬਟ ਹਾਂ, ਜਿਹੜੇ ਇਹ ਸੁਪਨਾ ਲੈ ਕੇ ਚੱਲ ਰਹੇ ਕਿ ਠੀਕ ਹੈ ਜੀ, ਉੱਥੇ ਜਾ ਕੇ ਪੜ੍ਹਨਾ ਨਹੀਂ, ਬਸ ਆਪਾਂ ਕੰਮ ਹੀ ਕਰਨਾ ਵਾ, ਉਹਨਾਂ ਵਾਸਤੇ ਥੋੜਾ ਨਿਰਾਸ਼ਾ ਵਾਲਾ ਫੈਸਲਾ ਵਾ ਇਹ।
ਪਰ ਕੀ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਸੁਧਾਰ ਕੋਈ ਇਹਨਾਂ ਚੀਜ਼ਾਂ ਦਾ? ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਪੋਲੀਟੀਕਲ ਸਟੰਟ ਵੀ ਹੋ ਸਕਦਾ ਵਾ, ਕੀ ਆਉਣ ਵਾਲੇ ਸਮੇਂ 'ਚ ਕੁਝ ਸੁਧਾਰ ਹੋ ਸਕਦਾ, ਰਾਹਤ ਮਿਲ ਸਕਦੀ ਜਿਹੜੇ ਸਟੂਡੈਂਟ ਜਾ ਰਹੇ ਨੇ?
ਬਿਲਕੁਲ ਬਿਲਕੁਲ ਮਿਲੇਗੀ। ਜਸਟ ਹਾਰਡਲੀ ਤੁਸੀਂ ਕਹਿ ਸਕਦੇ ਹੋ ਕਿ ਅਗਲੇ ਸਾਲ ਤੱਕ, ਅਗਲੇ ਸਾਲ ਤੋਂ ਬਾਅਦ ਇਹ ਫਿਰ ਇੱਕ ਨਾਰਮਲ ਹੀ ਹੋਏਗਾ ਸਾਰਾ ਕੁਝ।
ਅੱਛਾ ਜੀ, ਬਿਲਕੁਲ, ਫਿਰ ਆਉਣ ਵਾਲੇ ਸਮੇਂ 'ਚ ਫਿਰ ਇਹ ਨਾਰਮਲੀ ਹੋ ਜਾਏਗਾ।
ਬਿਲਕੁਲ।
ਬਿਲਕੁਲ ਦਰਸ਼ਕੋ, ਅਸੀਂ ਤੁਹਾਨੂੰ ਸੰਦੀਪ ਸਿੰਘ ਜੀ ਨਾਲ ਗੱਲ ਕਰਾ ਰਹੇ ਸੀਗੇ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਸਰਕਾਰਾਂ ਵੱਲੋਂ ਜਿਹੜਾ ਆਪਾਂ ਆਪਣੇ ਆਉਣ ਵਾਲੇ ਸਮੇਂ ਤੇ ਜਿਹੜੇ ਆ ਉਹ ਪੋਲੀਟੀਕਲ ਸਟੰਟ ਵਰਤੇ ਜਾਂਦੇ ਨੇ, ਜਿਸ ਕਰਕੇ ਬਾਹਰ ਤੋਂ ਆਉਣ ਵਾਲੇ ਸਟੂਡੈਂਟ ਨੂੰ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਜਾਂਦਾ ਤੇ ਆਪਣੇ ਦੇਸ਼ ਦੇ ਰਹਿਣ ਵਾਲੇ ਵਸਨੀਕ ਹੁੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਲਈ ਕਿਹਾ ਜਾਂਦਾ ਕਿ ਅਸੀਂ ਆਪਣੇ ਦੇਸ਼ ਦੀ ਰਾਖੀ ਕਰ ਰਹੇ ਹਾਂ, ਅਸੀਂ ਦੇਸ਼ ਵਾਸਤੇ ਵਧੀਆ ਕਰ ਰਹੇ ਹਾਂ, ਬਾਹਰ ਦੇ ਲੋਕਾਂ ਨੂੰ ਰੋਜ਼ਗਾਰ ਨਹੀਂ ਦੇ ਰਹੇ, ਪਰ ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਰੋਜ਼ਗਾਰ ਦੇ ਕੇ ਵਧੀਆ ਬਣਾਵਾਂਗੇ। ਕਿਤੇ ਨਾ ਕਿਤੇ ਪੋਲੀਟੀਕਲ ਸਟੰਟ ਵੀ ਕੀਤੇ ਜਾ ਸਕਦੇ ਨੇ। ਪਰ ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ ਕਿ 70,000 ਸਟੂਡੈਂਟ ਜਿਹੜਾ ਵਾ ਉਹ ਆਪਣਾ ਕਿਤੇ ਨਾ ਕਿਤੇ ਪ੍ਰੋਟੈਸਟ ਕਰਦਾ ਨਜ਼ਰ ਆ ਰਿਹਾ, ਪਰ ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਕੀ ਬਣਦਾ ਹੈ, ਕਿਸ ਤਰੀਕੇ ਨਾਲ ਜਿਹੜੇ ਸਟੂਡੈਂਟ ਜਿਹੜੇ ਨੇ ਉਹ ਆਪਣੇ ਵਰਕ ਪਰਮਿਟ ਮਿਲਦੇ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਜਿਹੜੀਆਂ ਉਹਨਾਂ ਦੀ PR ਮਿਲਦੀਆਂ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।